ਲਓ ਬਾਈ ਸੱਜਣੋ, ਅੱਜ ਸੋਡੀ ਆਪਾਂ ਨਾ ਭਾਲ ਖਤਮ ਕਰਤੀ। ਜਿਹੜੇ ਭਰਾ ਮੈਨੂੰ ਫੋਨ ਕਰਦੇ ਸੀਗੇ ਵੀ ਬਾਈ ਤੇਰੀ ਨਿਗਾਹ 'ਚ ਕੋਈ ਵੱਡੇ ਕੱਦ ਕਾਠ ਵਾਲੀ ਚੰਗੀ ਮਜ਼ਬੂਤ ਘੋੜੀ ਵਛੇਰੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ, ਤੇ ਉਹਨਾਂ ਦੀ ਆਪਾਂ ਅੱਜ ਭਾਲ ਖਤਮ ਕਰਤੀ। ਵੱਡੇ ਕੱਦ ਵਾਲੀਆਂ ਘੋੜੀਆਂ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਕਰਦੇ ਹਾਂ ਆਪਾਂ ਗੱਲਬਾਤ ਮਾਲਕਾਂ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਜੀ ਠੀਕ ਆ ਜੀ? ਤੇ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਦੋਸਤਾਂ ਨੂੰ ਆਪਣੇ ਫਾਰਮ ਦਾ ਨਾਮ ਦੱਸੋ ਜੀ।
ਜਾਂਦੂ ਸਟੱਡ ਫਾਰਮ।
ਠੀਕ ਆ ਜੀ। ਤੇ ਅੱਜ ਕਿੰਨੇ ਜਾਨਵਰ ਲੈ ਕੇ ਪਹੁੰਚੇ ਜੀ ਮੇਲੇ ਤੇ?
ਛੇ ਜਾਨਵਰ ਲੈ ਕੇ ਪਹੁੰਚੇ।
ਕਿੰਨੇ ਜੀ?
ਛੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਸ ਘੋੜੀ ਬਾਰੇ ਗੱਲਬਾਤ ਕਰੀਏ ਜੀ, ਇਹਦੇ ਬਾਰੇ ਦੱਸੋ ਜੀ, ਇਹਦੀ ਡਿਟੇਲ ਦਿਓ ਜੀ। ਹਾਂਜੀ, ਇਹਦੇ ਬਾਰੇ ਦੱਸੋ ਜੀ, ਇਹਦੀ ਡਿਟੇਲ ਦਿਓ ਜੀ।
ਇਹ ਡਿਟੇਲ ਹੈ ਜੀ, ਨੌਂ ਸਾਲ ਦੀ ਹੈ।
ਨੌਂ ਸਾਲ ਦੀ ਹੈ।
ਹਾਂਜੀ।
ਅੰਕਲ ਜੀ ਤੁਸੀਂ ਮਾੜਾ ਜਿਹਾ ਇੱਧਰ ਨੂੰ ਹੋਇਓ ਜੀ, ਆਪਾਂ ਘੋੜੀ ਦਿਖਾ ਦਈਏ। ਨੌਂ ਸਾਲ ਦੀ ਆ ਤੇ ਹੁਣ ਮੌਕੇ ਦੀ ਕਿਵੇਂ ਆ ਜੀ?
ਮੌਕੇ ਦੀ ਸਮੁੰਦਰ ਘੋੜੇ ਤੋਂ ਚੈੱਕ ਪਾਸ ਹੈ।
ਸਮੁੰਦਰ ਘੋੜੇ ਤੋਂ ਚੈੱਕ ਪਾਸ ਆ। ਕਿੰਨੇ ਚਿਰ ਦੀ ਹੋ ਗਈ ਗੱਭਣ ਇਹ?
ਸਮੁੰਦਰ ਦੀ ਇਹ ਤਿੰਨ ਮਹੀਨਿਆਂ ਦੀ ਹੋ ਗਈ।
ਤਿੰਨ ਮਹੀਨਿਆਂ ਦੀ। ਠੀਕ ਆ। ਤੇ ਆ ਇਹਦੀ ਬੱਚੀ ਆ ਜੀ?
ਆ ਬੱਚੀ ਹੈ ਇਹਦੀ। ਹਾਂਜੀ, ਸਾਢੇ ਤਿੰਨ ਮਹੀਨਿਆਂ ਦੀ ਬੱਚੀ ਹੈ ਇਹਦੀ।
ਠੀਕ ਆ ਜੀ, ਠੀਕ ਆ। ਤੇ ਆ ਇਹਦੀ ਬੱਚੀ ਆ ਗਈ।
ਹਾਂਜੀ।
ਤੇ ਇਹ ਵੀ ਸਮੁੰਦਰ ਦੀ ਆ ਜੀ?
ਹਾਂ, ਇਹ ਸਮੁੰਦਰ ਦੀ ਹੈ।
ਇਹ ਵੀ ਸਮੁੰਦਰ ਦੀ ਆ। ਠੀਕ ਆ ਜੀ। ਸਮੁੰਦਰ ਨੂੰ ਹੀ ਯੂਜ਼ ਕਰ ਰਹੇ ਆ ਹਨਾ। ਘੋੜਾ ਵੀ ਵਾਕਈ ਫਿਰ ਸਿਰਾ ਗਾ, ਦਮਦਾਰ ਘੋੜਾ ਤੇ ਦਮਦਾਰ ਹੀ ਘੋੜੀਆਂ ਜਦੋਂ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਕੀ ਡਿਮਾਂਡ ਕਰਦੇ ਆ ਜੀ?
ਇਹਨਾਂ ਦੀ ਮਾਵਾਂ ਧੀਆਂ ਦੋਨੇ ਚੈੱਕ ਪਾਸ, ਇਕਹੱਤਰ ਲੱਖ ਰੁਪਏ ਮੁੱਲ ਹੈ ਜੀ।
ਅੱਛਾ ਜੀ, ਅੱਛਾ ਜੀ। ਕਿੰਨਾ ਜੀ?
ਇਕਹੱਤਰ ਲੱਖ।
ਇਕਹੱਤਰ ਲਓ ਮਿੱਤਰੋ, ਇਕਹੱਤਰ ਲੱਖ ਆ ਇਸ ਸੈੱਟ ਦਾ ਮੁੱਲ। ਸਮੁੰਦਰ ਦੀ ਵਛੇਰੀ ਆ ਤੇ ਸਮੁੰਦਰ ਤੋਂ ਫੇਰ ਘੋੜੀ ਗੱਭਣ ਆ, ਚੈੱਕ ਪਾਸ ਆ ਘੋੜੀ ਆ ਤੇ ਆ ਨਾਲ ਇਹਦੀ ਵਛੇਰੀ ਆ। ਇਕਹੱਤਰ ਲੱਖ ਰੁਪਈਆ ਡਿਮਾਂਡ ਆ। ਤੇ ਆਜੋ ਜੀ ਅੱਗੇ ਦੱਸੋ ਜੀ।
ਅੱਗੇ ਆ ਪਹਿਲੇ ਸੂਏ ਦੀ ਹੈ, ਮਗਰਲੇ ਸਾਲ ਦੀ।
ਇਹ ਮਗਰਲੇ ਸਾਲ ਦੀ ਹੈ ਜੀ?
ਹਾਂਜੀ।
ਇਹ ਇਹ ਕਿਹੜੀ ਘੋੜੀ ਦੀ?
ਇਹ ਇਹ ਮਿੱਡੇ ਵਾਲੇ ਘੋੜੇ ਦੀ ਹੈ।
ਨਹੀਂ, ਇਹ ਘੋੜੀ ਕਿਹੜੀ ਦੀ? ਇਸੇ ਦੀ?
ਇਹਦੀ, ਇਸੇ ਦੀ।
ਠੀਕ ਆ, ਐਸੇ ਘੋੜੀ ਦੀ ਮਗਰਲੇ ਸਾਲ ਦੀ ਆ ਗਈ।
ਹੂੰ
ਠੀਕ ਆ ਜੀ। ਤੇ ਇਹ ਕਿਹੜੇ ਦੀ ਆ ਗਈ? ਸਮੁੰਦਰ ਦੀ? ਉਹ ਵੀ ਮਿੱਡੇ ਵਾਲੇ ਦੀ?
ਨਹੀਂ, ਮਿੱਡੇ ਮਿੱਡੇ ਵਾਲੇ ਦੀ। ਹਾਂਜੀ
ਉਹ ਮਿੱਡੇ ਵਾਲੇ ਦਿਲਬਾਗ ਦੀ ਆ ਗਈ।
ਹਾਂਜੀ।
ਠੀਕ ਠੀਕ ਆ ਜੀ, ਠੀਕ ਹੈ।
ਇੱਕ ਮਿੰਟ ਰੁਕ ਜਾਓ।
ਉਹ ਮਿੱਡੇ ਵਾਲੇ ਦਿਲਬਾਗ ਦੀ ਆ ਗਈ। ਤੇ ਉਹਦੀ ਕੀ ਡਿਮਾਂਡ ਕਰਦੇ ਆ ਜੀ?
ਛੱਬੀ ਲੱਖ ਰੁਪਈਆ।
ਉਹ ਵਛੇਰੀ ਮਿੱਤਰੋ ਜਿਹੜੀ ਪਰਾਂ ਤੁਰੀ ਜਾਂਦੀ ਆ, ਤੱਕ ਲਓ, ਉਹਦੀ ਛੱਬੀ ਲੱਖ ਰੁਪਈਆ ਡਿਮਾਂਡ ਆ। ਮਿੱਡੇ ਵਾਲੇ ਦਿਲਬਾਗ ਘੋੜੇ ਦੀ ਉਹ ਬੱਚੀ ਆ। ਤੇ ਅੱਗੇ ਜੀ ਆਹ ਮਾਰਵਾੜੀ ਆ ਗਈ।
ਆਹ ਮਾਰਵਾੜੀ ਹੈ ਜੀ।
ਹਾਂਜੀ, ਇਹਦੇ ਬਾਰੇ ਵੀ ਦੱਸੋ ਜੀ।
ਇਹ ਦੇਵਲੀ ਲਾਈਨ ਤੋਂ ਹੈ ਤੇ ਹੁਣ ਖਾਲੀ ਹੈ ਮੌਕੇ ਤੇ ਘੋੜੀ।
ਅੱਛਾ ਜੀ, ਠੀਕ ਹੈ ਜੀ। ਮੌਕੇ ਤੇ ਖਾਲੀ ਹੈ।
ਹਾਂਜੀ, ਬਛੇਰੀ ਇਹਦੀ ਸੇਲ ਹੋ ਗਈ।
ਕਿੰਨੇ ਚਿਰ ਦੀ ਹੋਊ ਜੀ ਇਹ?
ਅੱਠ ਸਾਲ ਦੀ।
ਅੱਠ ਸਾਲ ਦੀ। ਬੱਚੇ ਬੁੱਚੇ ਪਹਿਲਾਂ ਵਧੀਆ ਲਾਉਂਦੀ ਹੋ?
ਬਥੇਰੇ ਚੰਗੇ।
ਠੀਕ ਹੈ ਜੀ। ਹਾਈਟ ਕਿੰਨੀ ਕਰ ਗਈ?
ਇਕਾਹਠ
ਇਕਾਹਠ ਜੀ। ਠੀਕ ਹੈ ਜੀ। ਤੇ ਉਹ ਆਪਣੀ ਵੱਡੀ ਘੋੜੀ ਕਿੰਨੀ ਹਾਈਟ ਹੋਊ ਉਹਦੀ?
ਛਿਆਹਠ।
ਉਹਦੀ ਛਿਆਹਠ ਆ ਹਨਾ। ਠੀਕ ਹੈ। ਚੰਗੇ ਘੋੜਿਆਂ ਜਿੱਡੀ ਲੱਗਦੀ ਆ ਨਾ, ਪੂਰੀ ਡਬਲ ਘੋੜੀ ਆ ਗਈ।
ਚਲੋ ਉਹ ਤਾਂ ਵੇਖੋ ਹੁਣ ਤੁਸੀਂ, ਤੁਹਾਨੂੰ ਪਤਾ ਹੈ।
ਤੇ ਇਹਦੀ ਡਿਮਾਂਡ ਕੀ ਕਰਦੇ ਆ ਜੀ ਆ ਮਾਰਵਾੜੀ ਦੀ?
ਗਿਆਰਾਂ ਲੱਖ ਰੁਪਈਆ।
ਗਿਆਰਾਂ ਲੱਖ ਰੁਪਈਆ ਇਹਦੀ ਡਿਮਾਂਡ ਆ। ਠੀਕ ਆ। ਬਾਕੀ ਆਪਣੇ ਜਾਨਵਰ ਜੀ ਬਾਲ ਭੌਰੀਆਂ ਦੇ ਤਾਂ ਸਾਫ਼ ਹੀ ਹੈ।
ਬਿਲਕੁਲ।
ਠੀਕ ਆ ਜੀ। ਆ ਜਾਓ ਜੀ ਫਿਰ ਅੱਗੇ ਦੱਸੋ ਜੀ, ਇਸ ਘੋੜੀ ਬਾਰੇ ਵੀ ਦੱਸੋ ਜੀ।
ਅਠਾਰਾਂ ਸਾਲ ਉਮਰ ਹੈ ਜੀ ਇਸ ਘੋੜੀ ਦੀ।
ਅਠਾਰਾਂ ਸਾਲ ਜੀ?
ਹਾਂਜੀ।
ਲੱਗਦੀ ਨਹੀਂ ਜੀ ਵੇਖਣ ਨੂੰ।
ਬਹੁਤ ਵੇਖੋ ਹੁਣ ਲੱਗੇ ਨਾ ਲੱਗੇ
ਬਾਕੀ ਫਿਰ ਖੁਰਾਕ ਦਾ ਕਮਾਲ ਆ ਹਨਾ, ਸਾਂਭ ਸੰਭਾਈ ਦਾ ਖੁਰਾਕ ਦਾ।
ਨਾ ਬੇਟੇ।
ਠੀਕ ਆ। ਤੇ ਹਾਈਟ ਕਿੰਨੀ ਕਰ ਗਈ ਜੀ ਇਹ?
ਤਰੇਹਠ ਚ
ਤਰੇਹਠ ਹਾਈਟ ਆ। ਤੇ ਹੁਣ ਫਿਰ ਇਹਨੂੰ ਸਵਾਉਣੇ ਆ ਜੀ?
ਇੰਨੇ ਜੀ ਹੁਣ ਗੱਭਣ ਆਏ ਸਮੁੰਦਰ ਤੋਂ।
ਸਮੁੰਦਰ ਤੋਂ ਗੱਭਣ ਇਹ ਵੀ ਹੈ। ਇਹ ਕਿੰਨੇ ਚਿਰ ਦੀ ਹੋ ਗਈ?
ਹਾਂਜੀ, ਛੇ ਮਹੀਨਿਆਂ ਦੀ।
ਠੀਕ ਹੈ ਜੀ, ਛੇ ਮਹੀਨਿਆਂ ਦੀ। ਤੇ ਇਹ ਵੀ ਸੇਲ ਕਰ ਦਿਓਗੇ ਜੀ?
ਹਾਂਜੀ,
ਤੇ ਇਹਦੀ ਵੀ ਡਿਮਾਂਡ ਦੱਸ ਦਿਓ ਜੀ।
ਇਕਤਾਲੀ ਲੱਖ ਰੁਪਈਆ।
ਇਕਤਾਲੀ ਜੀ।
ਹਾਂਜੀ।
ਲਓ ਮਿੱਤਰੋ, ਇਕਤਾਲੀ ਲੱਖ ਰੁਪਈਆ ਇਸ ਦੀ ਡਿਮਾਂਡ ਆ ਗਈ। ਤੱਕ ਲਓ ਇਹਨੂੰ। ਇੱਧਰ ਦੀ ਆਪਾਂ ਕਿਹੜਾ ਕੈਮਰਾ ਮਾਰ ਦਿੰਨੇ ਆ। ਜੋ ਵੀ ਜਾਨਵਰ ਆ ਤੁਹਾਡੇ ਪਸੰਦ ਆਉਂਦਾ ਹੋਇਆ ਉਹਦੇ ਬਾਰੇ ਤੁਸੀਂ ਕਰ ਲਿਓ ਸੰਪਰਕ। ਤੇ ਉਹਨਾਂ 'ਚ ਕੋਈ ਰਹਿੰਦੀ ਆ ਆਪਣੀ ਵਸ਼ੇਰੀ?
ਕਹਿੰਦੀ ਨਾ ਇਹਦੀ ਧੀ
ਹਾਂ, ਉਹਦੇ ਬਾਰੇ ਦੱਸੋ ਕਿਹੜੀ ਆ?
ਉਹ ਤਿੰਨ ਨੰਬਰ।
ਅੱਛਾ, ਜਿਹੜੀ ਆ ਘੋੜੀ ਦੇ ਨਾਲ ਖੜੀ ਆ ਇੱਧਰ?
ਹਾਂਜੀ, ਤਿੰਨ ਨੰਬਰ, ਤਿੰਨ ਨੰਬਰ ਉਧਰਲੇ ਬੰਨੇ।
ਅੱਛਾ ਅੱਛਾ ਜੀ, ਇੱਧਰ। ਠੀਕ ਆ, ਠੀਕ ਆ। ਤੇ ਇਹਦੇ ਬਾਰੇ ਵੀ ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਹੁਣ ਤੇਰਾਂ ਮਹੀਨਿਆਂ ਦੀ ਹੋ ਜਾਊਗੀ ਤੀਹ ਤਰੀਕ ਨੂੰ।
ਠੀਕ ਹੈ ਜੀ, ਓਕੇ ਜੀ। ਤੇ ਇਹਦੀ ਡਿਮਾਂਡ ਫਿਰ ਜੀ?
ਇੱਕੀ ਲੱਖ ਰੁਪਈਆ ਜੀ।
ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲੋ ਜੀ।
ਚੁਰਾਨਵੇਂ ਇੱਕ ਸੌ ਪੈਂਤੀ
ਅੱਗੇ ਜੀ।
ਤਰਤਾਲੀ ਜ਼ੀਰੋ ਪਚਪਨ।
ਠੀਕ ਹੈ ਜੀ। ਤੇ ਆਪਣਾ ਨਾ ਪੱਕਾ ਐਡਰੈਸ ਜ਼ਰੂਰ ਬੋਲ ਦਿਓ, ਆਪਣੇ ਫਾਰਮ ਵਗੈਰਾ ਦੱਸ ਕੇ ਇੱਕ ਵਾਰੀ ਪਿੱਛੋਂ ਵੀਡੀਓ।
ਉਹਦੀ ਕੀਮਤ ਪੁੱਛ ਲਿਓ, ਉਹਦੀ ਕੀਮਤ ਬੱਚੀ ਦੀ ਇੱਕੀ ਲੱਖ ਰੁਪਈਆ ਜੀ।
ਕਿਵੇਂ ਜੀ? ਉਹਦੀ ਕੀਮਤ ਦੱਸ ਦਿਓ ਜੀ। ਠੀਕ ਹੈ ਜੀ, ਠੀਕ ਹੈ। ਤੇ ਲਓ ਮਿੱਤਰੋ, ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਆਪਾਂ ਨੰਬਰ ਲਾ ਦਿਆਂਗੇ ਵੀਡੀਓ ਦੇ ਵਿੱਚ। ਤੇ ਬਾਕੀ ਮੈਂ ਤੁਹਾਨੂੰ ਆਹ ਬੈਨਰ ਵੀ ਦਿਖਾ ਦਿੰਦਾ ਇਹਨਾਂ ਦਾ। ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ ਜੇ ਕੋਈ ਵੀ ਜਾਨਵਰ ਖਰੀਦਣਾ ਹੋਵੇ, ਜਾਣਕਾਰੀ ਲੈਣੀ ਹੋਵੇ। ਲਓ ਮਿੱਤਰੋ, ਫਿਰ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ। ਤੇ ਇਹ ਚੰਗੀਆਂ ਚੰਗੀਆਂ ਘੋੜੀਆਂ ਨੂੰ ਆ ਕੇ ਮੇਲਾ ਦੇਖਦਾ ਗਾ, ਖੜਦਾ ਇਹਨਾਂ ਕੋਲੇ ਆ ਕੇ।
ਕੀ ਸਗਾ ਚਾਹ ਬਣਾਉਂਗੇ ਨਾ?
ਧੰਨਵਾਦ ਜੀ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।
ਚਾਹ ਪੀਸ਼।